ਇਹ ਢਲ ਕੇ ਜੀ ਆਪੇ ਪੱਕ ਕੇ ਗਿਰਦਾ।
ਅੱਛਾ।
ਹਾਂ, ਉੱਪਰ ਕੋਈ ਚੜ੍ਹਦਾ ਨਹੀਂ, ਹੇਠਾਂ ਜਿਹੜਾ ਗਿਰ ਗਿਆ ਤਾਂ ਆਪਣਾ ਚੱਕ ਲਓ, ਇਕੱਠਾ ਕਰ ਲਓ।
ਅਸੀਂ ਰੋਕਦੇ ਨਹੀਂ।
ਹੂੰ।
ਅਸੀਂ ਰੋਕਦੇ ਨਹੀਂ, ਰੋਕਦੇ ਨਹੀਂ, ਜਿਹੜਾ ਮਰਜ਼ੀ ਲੈ ਜਾਓ,
ਰੋਕਦੇ ਨਹੀਂ ਕਿਸੇ ਨੂੰ ਹੈ? ਅੱਛਾ, ਵੇਚਦੇ ਵੀ ਨਹੀਂ ਜੀ?
ਵੇਚਣਾ ਨਹੀਂ ਅੰਬ, ਜਿੰਨੇ ਮਰਜ਼ੀ ਲੈ ਜਾਓ ਜੀ।
ਸਾਨੂੰ ਮਿਲ ਜੂਗੇ 4, 5, 10? ਅੱਛਾ।
ਹਾਂ, ਜਿੰਨੇ ਮਰਜ਼ੀ ਲੈ ਜਾਓ।
ਹੂੰ। ਨਾਲੇ ਤੁਹਾਡੇ ਬਾਬਿਆਂ ਨੂੰ ਯਾਦ ਕਰਾਂਗੇ ਜਿਨ੍ਹਾਂ ਨੇ ਲਾਇਆ।
ਉਹੀ ਹੈ ਫਿਰ ਜੀ, ਸਾਡੇ ਬਜ਼ੁਰਗਾਂ ਨੇ ਲਾਏ ਵੇ ਹੈ, ਇਹਦੇ ਉੱਪਰ ਕਿਆ ਚਾਹੀਦਾ।
ਹਾਂ। ਆ ਦੇਖੋ, ਜਿਹੜਾ ਦੇਸੀ ਹੈ ਨਾ, ਇਹੀ ਵਧੀਆ ਹੈ।
ਦੇਸੀ ਅੰਬ ਹੈ ਜੀ।
ਉਹ ਜਿਹੜੇ ਮਿਲਦੇ ਨਾ ਆਪਾਂ ਬਾਜ਼ਾਰੋਂ ਖਾਂਦੇ ਆ, ਉਹ ਤਾਂ ਹੈ ਨਹੀਂ ਸਵਾਦ।
ਉਹ ਤਾਂ ਅੰਬੀ ਵਿੱਚ ਦੀ ਉਹਦਾ ਦਵਾਈ ਲਾ ਕੇ ਪਕਾਏ ਵੇ, ਅਸੀਂ ਦਵਾਈ ਨਹੀਂ ਲਾਈ ਵੀ, ਕੁਛ ਨਹੀਂ ਲਾਇਆ ਵਾ, ਤਬ ਕੇ ਗਿਰ ਗਿਆ।
ਹੂੰ। ਹੂੰ। ਟਪਕ ਗਿਆ, ਗਿਰ ਗਿਆ ਜਿਹੜਾ ਉਹੀ। ਹੂੰ। ਆ ਕੇ ਜਿਹੜਾ ਮਰਜ਼ੀ ਖਾ ਲਵੇ ਹੈ।
ਕਿਹਨੂੰ ਜਿਹੜਾ ਮਰਜ਼ੀ ਖਾਓ ਜੀ, ਜਿਹੜਾ ਮਰਜ਼ੀ, ਮੈਂ ਕਹਿੰਦਾ ਜਿੰਨੇ ਮਰਜ਼ੀ ਆ ਜਾਵੇ, ਕੋਈ ਲੋੜ ਹੀ ਨਹੀਂ ਹੈਗੀ,
ਕੋਈ ਆ ਜਾਵੇ, ਆ ਜਾਣੇ ਬੰਦੇ ਸਾਡੇ ਕਈ। ਅੱਛਾ। ਹਾਂ।
ਇਹ ਮੋਟਰਾਂ ਪਰ 20 20 25 25 ਭਈਏ ਰਹਿੰਦੇ, ਸਾਰੇ ਰੱਜ ਲਏ।
ਖਾਓ, ਅਸੀਂ ਰੋਕਦੇ ਨਹੀਂ ਕਿਹਨੂੰ, ਖਾਓ ਆਪਣਾ ਰੱਜੋ।
ਅੱਛਾ, ਸਾਰੇ ਰਾਜ। ਅੱਛਾ। ਹੂੰ।
ਕਿਆ ਚੀਜ਼ ਹੈ, ਰੱਬ ਨੇ ਦਿੱਤੇ ਵੇ ਹੈ, ਗਾਂ ਖਾਣ ਵਾਸਤੇ ਦਿੱਤੇ ਵੇ ਹੈ।
ਹੂੰ। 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 ਰਹੋਗੇ ਹਜੇ ਮਹੀਨਾ ਕੁ ਰਹੋਗੇ ਕਿ ਨਹੀਂ ਅੰਬ?
10 ਕੁ ਦਿਨ ਰਹੋ, 10 ਕੁ ਦਿਨ,
10 ਕੁ ਦਿਨ ਰਹੋਗੇ। ਹੂੰ, 10 ਕੁ ਦਿਨ ਰਹੋਗੇ।
10 ਕੁ ਦਿਨ ਰਹੋ,
ਅੱਜ 16 ਤਰੀਕ ਹੋ ਗਈ ਜਿਵੇਂ,
ਆਪਾਂ 25 ਤਰੀਕ,
25 ਤੱਕ, 30 ਤੱਕ ਵੀ ਥੋੜ੍ਹੇ ਬਹੁਤ ਟਾਈਮ ਟਾਈਮ।
25 ਤਾਈਂ ਬਸ ਲਾਓ, 25 ਤਾਈਂ।
ਹੂੰ। ਲੋਕੀ ਨਾ ਅੱਜ ਕੱਲ੍ਹ ਬਾਜ਼ਾਰ 'ਚ ਨਾ ਬੜਾ ਵਿਦੇਸ਼ੀ ਫਰੂਟ ਖਾਈ ਜਾਂਦੇ ਆ। ਮੈਂ ਕਹਿੰਦਾ ਜਾਮਣ ਆਪਣੀ ਖਾਓ, ਅੰਬ ਆਪਣੇ ਦੇਸੀ ਹੈਗੇ ਆਪਣੇ ਏਰੀਏ 'ਚ, ਹੈ ਨਾ ਜੀ। ਤੂਤ ਹੈ, ਖਜੂਰ ਹੈ, ਕਿਆ ਕਿਆ ਕਹਿਣੇ ਜੀ।
ਲੋਕ ਹੁਣ ਸ਼ਹਿਰ ਵਿੱਚ ਕਿਆ ਕਰਨਗੇ, ਉਹਨਾਂ ਨੇ ਖਾਣਾ ਹੀ ਖਾਣਾ,
ਹਾਂ, ਉਹ ਦੂਆ ਹੀ ਖਾਣਾ ਉਹਨਾਂ ਨੇ ਖਾਣਾ।
ਦੂਆ ਹੀ ਖਾਣਾ।
ਹੂੰ।
ਅੱਜ ਮੈਂ ਤੁਹਾਨੂੰ ਦੱਸਦਾ, ਮੈਂ ਮੋਟਰ ਬੈਠਾ ਤਾ ਜੀ ਆਪਣੀ ਪਰ, ਉੱਥੇ ਬੰਦਾ ਆ ਗਿਆ, ਚੰਡੀਗੜ੍ਹ ਨੌਕਰੀ ਕਰਦਾ।
ਅੱਛਾ। ਹੂੰ। ਹੂੰ।
ਉੱਥੇ ਬੰਦਾ ਆਇਆ ਵਾ ਜੀ, ਉਹ ਕਹਿੰਦਾ ਵੀ ਮੇਰਾ ਜਾਮਣ ਆ ਜੀ ਉੱਥੇ,
ਹੂੰ।
ਆ ਲਾ ਕੇ ਮੋਟਰ ਹੈ ਜੀ।
ਅੱਛਾ।
ਉਹ ਜਾਮਣ ਪਰ ਕਹਿੰਦੇ ਵੀ ਜਾਮਣ ਮੇਰੇ, ਮੈਂ ਖਾਓ ਜਿੰਨੀਆਂ ਮਰਜ਼ੀ, ਕਿ ਨਹੀਂ ਗੱਲ।
ਹੂੰ।
ਕਹਿੰਦੇ ਜਾਮਣ ਤੂੰ ਕਿੱਕਣਾ ਖਿਲਾਉਂਦਾ, ਮੈਂ ਫ੍ਰੀ ਖਾਓ, ਫ੍ਰੀ ਖਾਓ।
ਅੱਛਾ, ਹਾਂ ਹਾਂ।
ਕਹਿੰਦੇ ਵੀ ਚੰਡੀਗੜ੍ਹ ਮੈਂ ਕਹਿੰਦੇ 300 ਰੁਪਏ ਕਿਲੋ ਵਿਕਦੀ ਹੈ ਜਾਮਣ, ਵਿਕਦੀ ਹੈ 300 ਰੁਪਏ ਕਿਲੋ।
ਹੈਰਾਨ ਹੋ ਗਿਆ ਬੜਾ। ਹਾਂ, ਵਿਕਦੀ ਹੈ, ਸਹੀ ਗੱਲ ਹੈ, ਵਿਕਦੀ ਹੈ, ਵਿਕਦੀ ਹੈ। ਹੂੰ।
ਮੈਂ ਕਿਹਾ ਫ੍ਰੀ ਖਾਓ, ਫ੍ਰੀ ਤੋੜ ਕੇ ਆਪਣੇ ਘਰ ਨੂੰ ਲੈ ਜਾਓ, ਪਰ ਵੇਚਣ ਵਾਸਤੇ ਨਹੀਂ ਹੈਗੀ।
ਹੂੰ। ਹੂੰ।
ਠੀਕ ਹੈ ਜੀ।
ਆਹੀ ਤਾਂ ਹੈ, ਇਹ ਵਧੀਆ ਗੱਲ ਜਿਹੜੀ
ਦੇਖੋ ਆਹ ਚੀਜ਼ ਹੈ, ਇਹ ਚੀਜ਼ਾਂ ਸਾਡੇ ਪਤਾ ਹੁਣ ਜ਼ਿਮੀਂਦਾਰ ਪਾ ਹੋਰ ਤਾਂ ਕੁਛ ਨਹੀਂ ਹੈਗਾ।
ਪਿਆਰ ਮੁਹੱਬਤ ਹੈ।
ਆ ਜਾਓ ਬਾਜੀ ਸਾਹਿਬ।
ਹੂੰ।